ਭਗਤਾ, ਓ ਭਗਤਾ, ਓ ਠੀਕ ਆ?
ਤੈਨੂੰ ਭੈਣ ਦਾ ਖਸਮਾ ਕੰਮ ਕਾਰ ਹੈ ਨਹੀਂ ਕੋਈ ਓਏ?
ਓ ਭਗਤਾ, ਬਾਬਿਆਂ ਨੂੰ ਕੀ ਕੰਮ ਹੋਣਾ? ਬਾਬਿਆਂ ਨੇ ਤਾਂ ਤੁਰਦੇ ਫਿਰਦੇ ਰਹਿਣਾ, ਬਿਰਤੀ ਲਾ ਗਈ ਬਹਿ ਜਾਣਾ। ਭਗਤਾ, ਜੜੀ ਬੂਟੀ ਖਵਾ ਦੇ।
ਹੈ ਨਹੀਂ ਭਾਈ ਮੇਰੇ ਕੋਲ ਤਾਂ, ਇੱਕ ਚਮਚਾ ਕੁ ਹੈ।
ਭਗਤਾ, ਹੱਥ ਬਣਾ ਲੈ, ਜੜੀ ਬੂਟੀ ਖਵਾ ਦੇ।
ਖਾ ਲੈ, ਆ ਪਈ ਐ, ਖਾ ਲੈ, ਮੈਨੂੰ ਤੰਗ ਨਾ ਕਰ। ਮੈਂ ਤਾਂ ਕੰਮ ਕਾਰ ਕਰਾਂ। ਚਮਚਾ ਕਾ ਦੇਖ ਕੇ ਖਾਈਂ।
ਕੋਈ ਨਹੀਂ ਭਗਤਾ, ਕੋਈ ਨਹੀਂ। ਕਾਹਨੂੰ ਭਗਤਾ ਬਾਬੇ ਨਾਲ ਟਿੱਚਰਾਂ ਕਰਦਾ? ਜੜੀ ਬੂਟੀ ਤਾਂ ਮੈਂ ਇੱਥੇ ਟੰਗਤੀ ਐਡੀ ਉੱਚੇ, ਜਿੱਡੀ ਉੱਚੇ ਟਾਵਰ ਹੁੰਦਾ ਭਗਤਾ। ਤਾਰ ਕੇ ਦੇ ਦੇ ਭਗਤਾ।
ਮੈਥੋਂ ਨੀ ਉਤਰਦੀ ਬਾਬਾ, ਇਹਦਾ ਹੱਥ ਨੇ ਉਤਰੂ ਮੈਥੋਂ ਹੋਣਾ।
ਕਿਉਂ ਭਗਤਾ ਟਿੱਚਰਾਂ ਕਰਦਾ ਬਾਬੇ ਨਾਲ?
ਕਿਉਂ ਟਿੱਚਰਾਂ ਮੈਂ ਕਰਦਾ ਕਿ ਤੂੰ ਕਰਦਾ ਹੈ?
ਭਗਤਾ, ਐਡੀ ਉੱਚੇ ਟੰਗਤੀ, ਬਾਬੇ ਦਾ ਕੱਦ ਵੀ ਤੈਨੂੰ ਪਤਾ ਕਿੱਡਾ ਕਾ।
ਬਾਬੇ ਨੂੰ ਬੜਾ ਭੈਣ ਦੀ ਗਾਹ ਤੂੰ ਜੰਗਲਾਂ ਦੇ ਵਿੱਚ ਤਪੱਸਿਆ ਕਰਦਾ ਹੈ।
ਤਪੱਸਿਆ ਤਾਂ ਕਰਦਾ ਸੀ ਭਗਤਾ, ਜਦੋਂ ਆ ਜੜੀ ਬੂਟੀ ਖਾ ਲੈਂਦਾ ਸੀ ਨਾ, ਅੰਬਰਾਂ 'ਚ ਡੇਰਾ ਹੁੰਦਾ ਸੀਗਾ, ਦਿਨ ਤੀਆਂ ਵਰਗਾ ਲੱਗਦਾ ਸੀ। ਹੁਣ ਇਹਦੇ ਬਿਨਾਂ ਤਾਂ ਦੁਨੀਆ ਜਾੜ ਲੱਗਦੀ ਆ ਭਗਤਾ। ਮੈਂ ਤਾਂ ਆਪਣਾ ਘਰ ਪਰਿਵਾਰ ਵੀ ਲੈ ਕੇ ਮੰਡੀ 'ਚ ਆ ਗਿਆ ਭਗਤਾ।
ਤਾਂ ਮੈਨੂੰ ਪੁੱਛ ਕੇ ਅੱਜ ਲੈ ਕੇ।
ਭਗਤਾ, ਜੜੀ ਬੂਟੀ ਖਵਾ ਦੇ, ਖਵਾ ਦੇ ਭਗਤਾ।
ਉਹ ਹੈ ਨਹੀਂ, ਉਹ ਮੇਰੇ ਕੋਲ ਨਹੀਂ ਹੈਗੀ।
ਭਗਤਾ, ਜਿਹੜਾ ਕੰਮ ਕਹੇਗਾ ਉਹ ਕਰ ਦਾਂਗਾ ਭਗਤਾ।
ਆਜਾ ਮੇਰੇ ਨਾਲ, ਪਹਿਲਾਂ ਖਾਲ ਵਢਾ ਕੇ ਆ, ਖਾਲ ਖਾ।
ਚੱਲ ਭਗਤਾ।
ਆਜਾ।
ਚੱਲ।
ਖਾਲ ਦਾ ਕੰਮ ਕਰਾਂਗਾ, ਫਿਰ ਲਵਾਂ ਚਮਚਾ ਇਹਦਾ। ਬਾਬਾ, ਕਬੀਲਦਾਰੀ ਕਰ ਲੈ ਕੋਈ ਮਾੜੀ ਮੋਟੀ।
ਓ ਭਗਤਾ, ਕਿਹੜੀ ਕਬੀਲਦਾਰੀ?
ਭੈਣ ਦਿਆ, ਥੱਲੇ ਤਾਂ ਅੰਗਰੇਜ਼ੀ ਕੱਛਾ ਪਾਈ ਫਿਰਦਾ ਓਏ। ਤੂੰ ਕਿਹੜਾ ਸਾਧ ਆ ਤੂੰ?
ਓ ਭਗਤਾ, ਇਹ ਤਾਂ ਕਿਸੇ ਦਿੱਤਾ ਸੀ ਭਗਤ ਨੇ, ਤੇਰੇ ਵਰਗੇ ਨੇ, ਉੱਥੋਂ ਪਾ ਲਿਆ।
ਇਹਦਾ ਅੰਗਰੇਜ਼ੀ ਕੱਛਾ ਪਾ ਕੇ ਤਪੱਸਿਆ ਕਰੇਂਗਾ ਤੂੰ?
ਓ ਭਗਤਾ, ਰੱਬ ਨਾਲ ਬਿਰਤੀ ਲਾਉਣ ਵਾਸਤੇ ਅੰਗਰੇਜ਼ੀ ਅੰਗਰੂਜ਼ੀ ਕੱਛਿਆਂ ਦੀ ਕੋਈ ਚੱਕਰ ਨਹੀਂ ਹੁੰਦਾ। ਇਹ ਤਾਂ ਭਗਤਾ ਕੋਈ ਜੜੀ ਬੂਟੀ ਆ ਜਿਹੜੀ ਤੇਰੇ ਕੋਲੇ, ਸਿੱਧੀ ਪ੍ਰਮਾਤਮਾ ਨਾਲ ਮੇਲ ਕਰਾਉਂਦੀ ਆ ਭਗਤਾ। ਕੀ ਹੋ ਗਿਆ ਭਗਤਾ?
ਆਹ ਕਾਰ ਕਿੱਧਰ ਤੁਰੀ ਜਾਂਦੀ ਆ, ਧੂੜਾਂ ਲਾਉਂਦੀ ਓਏ?
ਬਸ, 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 ਬਸ।
ਆਹ ਚਿੱਟੀ ਜੀ।
ਆਹੀ ਮੋਟਰ ਹੈ?
ਹਾਂਜੀ।
ਭੈਣ ਦਾ ਖਸਮਾ ਕਿਹਦੇ ਕਿਹਦੇ ਕੋਲ ਚਾਵਲ ਮਾਰੀ ਆ ਓਏ, ਵੀ ਜੜੀ ਬੂਟੀ ਇਹਦੇ ਕੋਲੇ।
ਗਊ ਦੀ ਛਾਂ ਲੱਗੇ ਭਗਤਾ, ਕਿਸੇ ਨੂੰ ਟਪਾਰ ਨਹੀਂ ਮਾਰੀ।
ਚੋਦਿਆ, ਪੁਲਿਸ ਕਿਵੇਂ ਆ ਗਈ ਫਿਰ?
ਕੱਲੇ ਸਾਡੇ ਵੱਡੇ ਪ੍ਰਾਹੁਣੇ ਨੂੰ ਦੱਸਿਆ ਸੀ, ਉਹਨੇ ਮੇਰੇ ਹਾਥੀ ਦਾ ਸੌਦਾ ਕਰਾਇਆ ਸੀ।
ਓ ਲਾਣੇਦਾਰਾ, ਉਰੇ ਆ, ਬੁਲਾ ਉਹਨੂੰ।
ਭਰਪੂਰ ਸਿੰਘ ਜੀ, ਆ ਜਾਓ ਜੀ, ਆ ਜਾਓ।
ਆ ਗਏ ਬਾਈ।
ਆ ਜਾ ਬਈ, ਆ ਜਾ।
ਇਹ ਤਾਂ ਨਹੀਂ ਹੈਗੀ।
ਕਾਹਨੂੰ ਇਹਦਾ ਕਰਚੇ ਕੁਰਚੇ ਚੈੱਕ ਕਰਨ ਆਏ ਨੇ। ਆ ਗਏ ਜੀ, ਅੱਗੇ ਲੱਤ ਤੋਂ ਨਹੀਂ ਉਤਰਿਆ ਜਾਂਦਾ।
ਲੰਘਿਆ ਲੰਘਿਆ ਜੀ।
ਓ ਬਾਬਾ, ਤੂੰ ਕਿੱਧਰ ਤੁਰਿਆ ਫਿਰਦਾ ਹੈ?
ਚਲੋ ਓਏ।
ਸਤਿ ਸ੍ਰੀ ਅਕਾਲ।
ਕਿੱਧਰ ਫਿਰਦਾ ਤੂੰ?
ਸਤਿ ਸ਼੍ਰੀ ਅਕਾਲ ਜੀ।
ਕੁਛ ਨਹੀਂ ਮਾਈ ਬਾਪ, ਮੈਂ ਤਾਂ ਸੁਲਫਾ ਵੇਚਦਾ ਸੀ।
ਕਿਹਨੂੰ ਵੇਚਦਾ ਓਏ?
ਉਹ ਕੁਲਵੰਤ ਛਾਜਲੀ ਵਾਲਾ ਨਹੀਂ ਜਿਹੜਾ ਮੋਟਰਸਾਈਕਲ ਸਮਾਰਦਾ, ਇਹਨੂੰ ਵੇਚ ਕੇ ਮੈਂ ਤਾਂ ਆਪਣਾ ਗੁਜ਼ਾਰਾ ਕਰਦਾ।
ਹਾਂ ਜੀ, ਮੇਰਾ ਤਾਂ ਇਹ 'ਚ ਕੋਈ ਹਿੱਸਾ ਨਹੀਂ ਹੈ ਜੀ। ਮੈਂ ਤਾਂ ਜਿੱਥੇ ਕਹਿੰਦਾ ਮੇਰੇ ਕੋਲ ਪਾਣੀ ਤਾਂ ਨਹੀਂ ਪੀਣੀ ਖੜ ਜਾਂਦਾ ਉਰੇ ਜੀ। ਆਉਣ ਲੱਗੇ ਜੀ, ਮੈਂ ਤਾਂ ਮੜੀ ਤੇ ਚੜਾ ਲਓ ਚਾਹੇ ਜੀ।
ਭਰਪੂਰ ਸਿੰਘ ਜੀ, ਅੱਜ ਤਾਂ ਉਹ ਕੰਮ ਆਏ ਸੀ ਤੁਹਾਡੇ ਲਵੇ।
ਕਿਹੜਾ ਜੀ?
ਦੋਹਤਾ ਕਿੱਥੇ ਆ ਤੁਹਾਡਾ?
ਦੋਹਤਾ ਮੈਨੂੰ ਤਾਂ ਕੀ ਪਤਾ ਜੀ ਕਿੱਥੇ ਆਉਣਾ।
ਨਾ ਤੁਸੀਂ ਦੀਵਾਲੀ ਕਹਿ ਕੇ ਆਏ ਸੀ ਵੀ ਦੀਵਾਲੀ ਦਿਖਾ ਦੇਣੀ ਆ ਇਕੱਲੀ, ਵਿਸ਼ਵਕਰਮਾ ਵੀ ਟਪਾ ਦਿੱਤੀ ਤੁਸੀਂ ਤਾਂ।
ਆਜੋ, ਮੰਜੇ ਤੇ ਬੈਠੋ, ਆਜੋ ਜੀ, ਆਜੋ, ਆਜੋ ਅਫਸਰੋ, ਆਜੋ।
ਵਿਸ਼ਵਕਰਮਾ ਦਾ ਕਹਿ ਕੇ ਆਏ ਸੀ, ਵਿਸ਼ਵਕਰਮਾ ਨੂੰ ਪੇਸ਼ ਕਰ ਦਾਂਗੇ ਜੀ, ਤੁਸੀਂ ਹਾਜ਼ਰ ਹੀ ਨਹੀਂ ਕਰਿਆ ਹੈਗਾ।
4 ਦਿਨ ਉੱਪਰ ਟੱਪ ਗਏ ਬਾਪੂ।
ਉਹ ਭਾਈ ਮੈਨੂੰ ਤਾਂ ਕੀ ਪਤਾ ਹੁਣ, ਮੈਂ ਤਾਂ ਖੇਤੀਬਾੜੀ ਵਾਲਾ ਜਾਨਵਰ ਆ ਉਰੇ। ਹਾਂ, ਫਸਲ ਵੱਢੀ ਆ ਕੱਲ੍ਹ। ਮੈਂ ਤਾਂ ਜੀ ਸਰਕਾਰ ਦੇ ਹਿਸਾਬ ਨਾਲ ਚੱਲਦਾ ਜੀ, ਮੈਂ ਤਾਂ ਕਰਚੇ ਨੂੰ ਅੱਗ ਵੀ ਨਹੀਂ ਲਾਉਂਦਾ। ਆ ਦੇਖੋ, ਵਾਹੁਣ ਲੱਗ ਨੇ ਇਸ ਤਾਂ।
ਉਹ ਅੱਗ ਨੂੰ ਛੱਡ, ਜਿਹੜਾ ਕੰਮ ਹੈ ਤੈਨੂੰ ਉਹ ਦੱਸ।
ਬਾਈ।
ਕਿੱਥੇ ਆ ਦੋਹਤਾ ਤੇਰਾ?
ਹੈ?
ਦੋਹਤਾ ਕਿੱਥੇ ਤੇਰਾ?
ਦੋਹਤਾ ਜੀ ਮੈਨੂੰ ਤਾਂ ਕੀ ਪਤਾ ਜੀ ਅਫਸਰੋ, ਮੈਨੂੰ ਕਿਹੜਾ।
ਨਾ ਘਰੇ ਵੀ ਤੁਸੀਂ ਜਿੰਦੇ ਲਾ ਰੱਖੇ ਨੇ।
ਮੈਂ ਤਾਂ ਅਨਪੜ੍ਹ ਬੰਦਾ ਤਰਸੇਮ ਜਮੀ, ਮੈਨੂੰ ਤਾਂ ਤੈਨੂੰ ਪਤਾ ਕੁਛ ਇਹਨਾਂ ਤੋਂ ਕੁੱਕੜ ਨਹੀਂ ਆਉਂਦਾ ਹੈਗਾ।
ਅਨਪੜ੍ਹ ਤਾਂ ਹੈਗੇ ਹੋ ਜੀ, ਚਲੋ ਅਸੀਂ ਮੰਨਦੇ ਆ, ਕੋਈ ਗੱਲ ਨਹੀਂ, ਪਰ ਅਸੀਂ ਘਰੇ ਵੀ ਜਾ ਕੇ ਆਏ ਆ, ਲੌਕ ਲਾਏ ਪਏ ਨੇ, ਜੰਦੇ ਲੱਗੇ ਪਏ ਨੇ ਉੱਥੇ।
ਉਹ ਕਿੱਥੇ ਟਪਾਤਾ ਮੁੰਡਾ?
ਮੈਨੂੰ ਤਾਂ ਕੀ ਪਤਾ ਜੀ, ਮੈਨੂੰ ਕਿਹੜਾ ਦੱਸ ਕੇ ਜਾਂਦੇ ਨੇ ਨਿਆਣੇ।
ਆ ਛਡਾਉਣ ਲੱਗੇ ਤਾਂ ਬਹੁਤ ਲੇਲੜੀਆਂ ਕੱਢਦਾ ਸੀ।
ਨਹੀਂ, ਮੈਂ ਤਾਂ ਇਹ ਕਿਹਾ ਸੀ, ਮੈਂ ਕਿਹਾ ਦੀਵਾਲੀ ਚੱਲ ਮੁੰਡਾ ਘਰੇ ਮਨਾ ਲੂ, ਘਰੂੰਡੀ ਮਨਾਉਂਦੇ ਨੇ ਮੁੰਡੇ ਦੀ ਦੀਵਾਲੀ ਦੀ ਜੀ।
ਫਿਰ ਮਨਾ ਲਈ ਨਾ।
4 ਦਿਨ ਹੋ ਗਏ ਦੀਵਾਲੀ ਲੰਘੀ ਨੂੰ ਵੀ, ਤੁਸੀਂ ਵਿਸ਼ਵਕਰਮਾ ਵੀ ਟਪਾਤੀ।
ਮੁੰਡਾ ਪੇਸ਼ ਕਰੋ, ਮੁੰਡਾ।
ਅਫਸਰੋ, ਮੈਨੂੰ ਤਾਂ ਕੀ ਪਤਾ ਜੀ, ਮੈਂ ਤਾਂ ਹੈ ਮੈਨੂੰ ਕਿਹੜਾ ਕੋਈ ਦੱਸਦੇ ਨੇ ਜੀ, ਮੈਨੂੰ ਤਾਂ ਇਹ ਚਾਰਦੇ ਫਿਰਦੇ ਨੇ ਜਵਾਕ ਦੇ ਅਸਲ ਵਿੱਚ। ਮੈਨੂੰ ਉਹਦੇ ਕਹਿੰਦੇ ਵੀ ਇੱਕ ਦਿਨ ਬਾਅਦ ਤੇ ਮੈਂ ਚੱਲ ਹਾੜੇ ਹੂੜੇ ਕੱਢ ਕੇ ਸੁੱਤੇ ਅਫਸਰਾਂ ਨੂੰ ਫੋਨ ਕਰਾਤਾ ਸੀ ਤੁਸੀਂ।
ਪ੍ਰਧਾਨ ਸਾਹਿਬ ਆਪਦੀ ਲਿਹਾਜ਼ ਸਮਝ ਗਏ, ਤੁਹਾਡੇ ਨਾਲ ਰਿਸ਼ਤੇਦਾਰੀ ਪੈਂਦੀ ਹੈ, ਤਾਂ ਕਰਕੇ ਛਡਵਾਤਾ। ਔਰ ਤੁਸੀਂ ਫਰਾਰ ਕਰਤਾ ਉਹ।
ਆਪ ਨਹੀਂ ਆਏ ਪ੍ਰਧਾਨ ਸਾਹਿਬ ਅੱਜ?
ਪ੍ਰਧਾਨ ਸਾਹਿਬ ਤਾਂ ਗਏ ਹੋਏ ਨੇ, ਜਿਮਨੀ ਚੋਣ 'ਚ ਗਏ ਹੋਏ ਨੇ।
ਤੁਸੀਂ ਬੰਦਾ ਪੇਸ਼ ਕਰੋ। ਕਿੱਥੇ ਆ ਦੋਹਤਾ ਤੇਰਾ?
ਦੋਹਤਾ ਜੀ ਮੇਰੇ, ਮੈਨੂੰ ਤਾਂ ਕੀ ਦੱਸਦੇ ਨੇ ਦੋਹਤੇ ਬਾਰੇ ਜੀ, ਹੈਂ?
ਪਤਾ ਤਾਂ ਹੈਗਾ ਦੇਖੋ ਤੁਹਾਨੂੰ।
ਨਾ ਜੀ, ਸਹੁੰ ਲੱਗੇ।
ਜਾਣ ਕੇ ਨੀ ਦੱਸ ਰਹੇ।
ਮੁੰਡੇ ਦੀ ਸਹੁੰ ਲੱਗੇ ਮੈਨੂੰ ਤਾਂ ਜੀ, ਵੱਡੇ ਦੀ ਜੀ, ਮੇਰੇ ਦੀ।
ਉਹ ਝੂਠੀਆਂ ਸੌਹਾਂ ਨਾ ਖਾਓ, ਉੱਦੇ ਵੀ ਤੁਸੀਂ ਤਰਲੇ ਕੱਢਦੇ
ਨਹੀਂ, ਮੈਂ ਤਾਂ ਮੜ੍ਹੀ ਤੇ ਚੜ੍ਹ ਜਾਣੇ ਸੀ, ਮੜ੍ਹੀ ਨੂੰ ਮੰਨਦੇ ਹਾਂ ਜੀ, ਖੇਤ ਵਾਲੇ ਬਾਬੇ ਨੂੰ ਮੰਨਦੇ ਸੀ।
ਉਹ ਤੁਹਾਡੇ ਪਾਪੇ ਕਰਕੇ ਮੜ੍ਹੀ ਵੀ ਦਬ ਜੂ।
ਜਨਾਬ, ਝੂਠ ਬੋਲਦਾ ਜੀ ਇਹ।
ਉਹ ਇਹਨੂੰ ਬਿਠਾਓ ਗੱਡੀ 'ਚ।
ਚੱਲ।
ਇਹਨੂੰ ਚੱਕੋ।
ਚੱਲ ਬੈਠ ਗੱਡੀ ਬੈਠ।
ਚੱਲ ਬਾਈ।
ਉਹ ਮੁੰਡਾ ਤਾਂ ਆਪ ਆਊ। ਆ ਵੀ ਚੱਲ ਓਏ, ਉਹ ਨਾਬਾਲਗ ਜਿਹਾ, ਚੱਲ।
ਉਹ ਤੂੰ ਵੀ ਆ ਓਏ ਨਾਲ।
ਆ ਬਾਲ ਮਜ਼ਦੂਰੀ ਕਰਾਉਣਾ?
ਹੈਂ?
ਆ ਬਾਲ ਮਜ਼ਦੂਰੀ ਕਰਾਉਣਾ ਤੂੰ?
ਨਹੀਂ ਜੀ, ਬਾਲ ਮਜ਼ਦੂਰੀ ਨਹੀਂ ਹੈਗੀ ਜੀ।
ਹਾਂ।
ਮੇਰੇ ਤਾਂ ਆਪੇ ਦੋ ਦੋ ਬਾਲ ਨੇ ਜੀ, ਐਡੇ ਐਡੇ ਕੁ ਬਾਲ ਹੈਗੇ ਆ ਮੇਰੇ।
ਅਫਸਰ ਦਾ ਕੱਦ ਛੋਟਾ ਜੀ, ਇਹ ਬਾਲ ਨਹੀਂ ਹੈਗਾ ਜੀ ਇਹ।
ਨਾ ਕਰਦਾ ਕੀ ਤੂੰ ਇੱਥੇ?
ਕੁਛ ਨਹੀਂ ਜੀ, ਮੈਂ ਤਾਂ ਪਾਣੀ ਪੀਣ ਆਇਆ ਸੀ ਭਗਤ ਕੋਲ।
ਤਿੱਤਰ ਹੋਇਆ ਤਿੱਤਰ।
ਚੱਲ ਓਏ, ਤੂੰ ਲੰਘ।
ਇਹ ਜਨੌਰ ਜਿਹਾ ਹੱਡ ਪਾੜ ਰੱਖਿਆ ਤੈਂ।
ਇਹਨੂੰ ਚਲੋ।
ਚੱਲ।
ਜਨਾਬ।
ਚਲੋ, ਚਲੋ ਤੁਸੀਂ।
ਲਾਣੇਦਾਰ ਨੂੰ ਚੱਕੋ।
ਹਾਂ, ਚਲੋ ਜੀ।
ਬੈਠ ਗੱਡੀ 'ਚ ਆ ਜਾ।
ਚਲੋ, ਆਜੋ।
ਮੈਂ ਕਹਿੰਦਾ ਤੇ ਕੀ ਕਹਿੰਦੇ? ਘਰੇ ਵਗ ਚਲੋ ਜੀ।
ਘਰੇ ਵੀ ਚੱਲਾਂਗੇ।
ਉਹ ਘਰੇ ਚੱਲ, ਚੱਲ।
ਤੁਹਾਡੇ ਘਰ ਦੇ ਵੀ ਚੱਕਣੇ ਨੇ ਫਿਰ ਸਾਨੇ ਹੁਣ।
ਚੱਲ।
ਤੁਸੀਂ ਦੋਵੇਂ ਗਏ ਤੇ ਨਾ।
ਚੱਲ, ਚੱਲ, ਘਰੇ ਲੈ ਕੇ ਚੱਲ ਇਹਨੂੰ।
ਚਲੋ, ਆਜੋ।
ਤਰਸੇਮ ਦੇਖ, ਬੱਚਿਆਂ ਵਾਲੇ ਆਪਾਂ, ਤੂੰ ਐ ਧੱਕਾ ਨਾ ਕਰ ਮੇਰੇ ਨਾਲ।
ਮੈਂ ਤਾਂ ਜਿਵੇਂ ਮੈਨੂੰ ਕਿਹਾ ਗਿਆ ਪ੍ਰਧਾਨ ਸਾਹਿਬ ਦੇ, ਮੈਂ ਤਾਂ ਉਵੇਂ ਹੀ ਕਰਨਾ।
ਪ੍ਰਧਾਨ ਸਾਹਿਬ ਸਾਡਾ ਰਿਸ਼ਤੇਦਾਰ ਹੈ ਜੀ, ਹੁਣ ਤੂੰ ਧੱਕਾ ਕਿਉਂ ਕਰਦਾ ਮੇਰੇ ਨਾਲ?
ਰਿਸ਼ਤੇਦਾਰ ਪ੍ਰਧਾਨ ਸਾਹਿਬ ਜ਼ਬਾਨ ਤਾਂ ਸੋਹਣੀ ਕਿਹਦੇ ਨਾਲ ਕਰੀ ਦੀ? ਉੱਤੇ ਕਿਵੇਂ ਲੈ ਲੈ।
ਬਾਪੂ, ਗੱਲ ਘਰੇ ਜਾ ਕੇ ਕਰੀਂ। ਚੱਲ।
ਚਲੋ, ਨਾਲ ਤੁਹਾਡੇ ਇਹਨਾਂ ਦੇ ਘਰ ਵਾਲੇ ਨੂੰ ਵੀ ਚੱਕਣਾ ਜੀ, ਉਹ ਵੀ ਨਾਲ ਸੀ ਇਹਨਾਂ ਦੇ।
ਉਹਨੂੰ ਤਾਂ ਦੌਰਾ ਪੈਂਦਾ ਜੀ।
ਕੁਛ ਮਰਜ਼ੀ ਪੈਂਦਾ।
ਦੌਰੇ ਤੈਨੂੰ ਵੀ ਪੈਣਗੇ ਹੁਣ।
ਤੁਹਾਡੇ ਪਾਵਾਂਗੇ ਦੌਰੇ।
ਬੈਠ ਵਿੱਚ।
ਪੈਸੇ ਖਾਣੇ ਸੌਖੇ ਨਹੀਂ ਨਾ ਹੈਗੇ।
ਮਾਰ ਮਾਰ ਠੱਗੀਆਂ ਤੁਸੀਂ।
ਚੱਲਦਾ ਉਹਨਾਂ ਦੇ। ਬੈਠ।
ਬੈਠ ਵਿੱਚ।
ਬਿਠਾਓ ਜੀ ਇਹਨੂੰ।
ਚੱਲ ਮੁੰਡਿਆ, ਚਲਾ ਗੱਡੀ।
ਚਲੋ ਜੀ। ਇੱਧਰ ਬਾਹਰ ਅੰਦਰ। ਚਲੋ, ਘਰੇ ਚਲੋ।
ਦੇਖ ਲਓ ਜੀ, ਇੱਕ ਵਾਰੀ ਹੋਰ ਜੀ।
ਦੇਖ ਲਿਆ ਹੁਣ ਤਾਂ। ਉਹਨੂੰ ਹਾਜ਼ਰ ਕਰ ਦਿਓ, ਛੱਡ ਦਾਂਗੇ। ਚਲੋ ਸਿੱਧੇ ਹੀ ਚਲੋ ਜੀ, ਇੱਧਰ ਹੀ ਇਹਨਾਂ ਦਾ ਘਰ।
ਠੀਕ ਹੈ, ਠੀਕ ਹੈ।
ਹਾਂ ਜੀ।
ਆ ਰੋਕੀਂ ਗੱਡੀ, ਗੱਡੀ, ਗੱਡੀ ਰੋਕੀਂ, ਰੋਕੀਂ, ਰੋਕੀਂ। ਉਰੇ ਆ, ਉਰੇ, ਉਰੇ, ਉਰੇ। ਸੁਲਫਾ ਕੱਢ, ਕੱਢ ਸੁਲਫਾ, ਸੁਲਫਾ ਕੱਢ।
ਆ ਲਓ ਮਾਈ ਬਾਪ।
ਇਹ ਸਾਲਾ ਬਾਬਾ ਹੋ ਗਿਆ ਕੰਮ ਕਰ। ਭੱਜ ਭੈਣ, ਮਾਰੂ ਸਾਲੇ ਦੇ ਮੈਂ।
ਉਹ ਦਿਖਣਾ ਨਹੀਂ ਚਾਹੀਦਾ।
ਡੰਡੀ ਹੋਇਆ ਉਰੇ। ਓਏ ਭੱਜ, ਭੱਜ। ਸਾਲਾ ਬਨੌਟੀ ਸਾਧ।